ਕੀ ਕਾਰਨ ਹੈ ਕਿ halka dakha ਦੇ ਐਮਐਲਏ ਸਰਦਾਰ ਮਨਪ੍ਰੀਤ ਸਿੰਘ ਇਆਲੀ ਦਾ ਪਿੰਡ ਲੀਹਾਂ ਦੇ ਵਿੱਚ ਨੀਂਹ ਪੱਥਰ ਦੇ ਜਗ੍ਹਾ ਪਿੱਛੇ ਜੋ ਸਮਾਨ ਆਇਆ ਸੀ, ਉਹ ਵੀ ਇਹ ਲਗਾਓ ਵੀ ਲੋਕ ਚੱਕ ਕੇ ਆਪਣੇ ਘਰਾਂ ਨੂੰ ਲੈ ਗਏ? ਕੀ ਗੱਲ, ਇੰਨਾ ਹੀ ਕਬਜ਼ਾ ਹੈ?
ਬਿਲਕੁਲ ਨਹੀਂ ਜੀ, ਉਸ ਸਮੇਂ ਇਹ ਮਤਲਬ ਇਹ ਨਹੀਂ ਸੀਗਾ, ਇਹ ਕਿਸੇ ਦਾ ਆਪਦਾ ਨਿੱਜੀ ਘਰ ਸੀਗਾ, ਕਿਸੇ ਨੇ ਦਾਨ ਕੀਤਾ। ਉੱਤੇ ਬੋਰਡ ਤੇ ਹਰਦੀਪ ਕੌਰ, ਗੁਰਚਰਨ ਸਿੰਘ ਬੇਟੀਆਂ ਨੇ ਕੀਤਾ ਸੀਗਾ ਉਦੋਂ। ਇਹ ਮਤਲਬ ਸਾਡੇ ਸਮੇਂ ਇਹ ਨਹੀਂ ਸੀ। ਮੈਂ ਵੀ ਇਆਲੀ ਦੇ ਨਾਲ ਆ, ਖੁਦ ਉਹਦੇ ਨਾਲ, ਮੈਂ ਅਕਾਲੀ ਦਲ ਪਾਰਟੀ ਦਾ ਖੁਦ ਵਫਾਦਾਰ ਸਿਪਾਹੀ ਆ। ਬਥੇਰੀ ਉਹਨਾਂ ਦੀ ਖਾਤਰ ਖੜ੍ਹੇ ਆ, ਹੁਣ ਵੀ ਖੜ੍ਹੇ ਆ। ਉਹਨਾਂ ਤੋਂ ਗਰੰਟਾਂ ਲਈਆਂ, ਸਾਰੇ ਪਿੰਡ ਦਾ ਟੋਟਲ ਕੰਮ ਕੀਤਾ, ਪਰ ਅਸੀਂ ਇਹੋ ਜਿਹੀ ਸਿਆਸਤ ਨਹੀਂ ਕੀਤੀ ਜਿਹੜੀ ਇਹ ਕਰ ਰਹੇ ਆ, ਹੁਣ ਚੱਲ ਰਹੀ ਆ। ਪਿੰਡ 'ਚ ਸੀਵਰੇਜ ਪਾਏ, ਵਾਟਰ ਸਪਲਾਈ ਪਾਈ, ਸਾਡੇ ਤੇ ਉਲਟੇ ਪਰਚੇ ਦਿੱਤੇ। ਮੈਂ ਕਹਿੰਦਾ ਸਾਨੂੰ ਉਸ ਸਮੇਂ ਜਦੋਂ ਇਹ ਦਿੰਦੇ ਸੀ ਨਾ ਪਰਚੇ ਵੀ ਆਹ ਫਲਾਨੇ ਚੀਜ਼ 'ਚ ਘਪਲਾ ਕੀਤਾ, ਫਲਾਨੇ 'ਚ ਕੀਤਾ, ਸਾਨੂੰ ਇਹੀ ਚੰਗਾ ਹੁੰਦਾ ਵੀ ਇਹਨਾਂ ਨੂੰ ਚੇਤਾ ਤਾਂ ਹੈ ਵੀ ਕੀ ਕੀ ਕੰਮ ਕੀਤੇ ਆ ਇਆਲੀ ਸਾਹਿਬ ਨੇ ਇੱਥੇ ਕਰਵਾਏ ਆ ਪਿੰਡ ਦੇ ਵਿੱਚ, ਫਲਾਨੀ ਚੀਜ਼ ਤੋਂ ਇਹ ਐਂ ਖਾ ਗਏ, ਐਂ ਖਾ ਗਏ। ਅਸੀਂ ਉਹ ਪੜ੍ਹ ਕੇ ਦੇਖਦੇ ਵੀ ਇਹਨਾਂ ਨੂੰ ਵੀ ਇਹ ਇਹੀ ਸੋਚਣ ਵੀ ਇਹ ਪਿੰਡ 'ਚ ਕੰਮ ਹੋਏ ਆ, ਠੀਕ ਨਾ। ਆਹ ਤਾਂ ਇਹਨਾਂ ਨੇ ਨੀਂਹ ਪੱਥਰ ਹੀ ਦਿਖਾਉਣਾ ਸਾਡੇ ਇਆਲੀ ਸਾਹਿਬ ਦਾ, ਇੱਕ ਵੀ ਪੱਥਰ ਦਿਖਾ ਦਿਓ ਪਿੰਡ 'ਚ ਵੀ ਜੇ ਨਜਾਇਜ਼ ਲੱਗਿਆ ਹੋਇਆ ਤਾਂ।